ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਪ੍ਰੀਤੋ ਸਬਜ਼ੀ ਚੀਰਦੀ ਤੇ ਗੁਆਂਢਣ ਨਾਲ ਆਪਣੀ ਨੂੰਹ ਦੀਆਂ ਚੁਗਲੀਆਂ ਕਰਦੀ ਇੱਕਦਮ ਠੰਬਰ ਗਈ। ਉਸਦੇ ਘਰ ਦਰਵਾਜ਼ੇ ਦਾ ਖੜਕਾ ਹੋਇਆ, ਜਿਵੇਂ ਕੋਈ ਬਹੁਤ ਤੇਜ਼ ਤੂਫ਼ਾਨ ਨਾਲ ਮਕਾਨ ਦੇ ਦਰਵਾਜ਼ੇ ਖਿੜਕੀਆਂ ਠਾਹ-ਠਾਹ ਵੱਜਦੇ ਹਨ। ਉਸਦੇ ਕੋਲ ਹੀ ਉਸਦੀ ਗੁਆਂਢਣ ਚਰਨਜੀਤ ਬੈਠੀ ਸੀ। ਜ਼ੋਰ ਦੀ ਕੰਧ ਵਿੱਚ ਲੋਹੇ ਦਾ ਗੇਟ ਵੱਜ ਕੇ ਮੁੜ ਆਪਣੀ ਪਹਿਲਾਂ ਵਾਲੀ ਸਥਿਤੀ ਵਿੱਚ ਆ ਗਿਆ। ਇੱਕਦਮ ਗੁੱਸੇ 'ਚ ਭਰੀ ਪ੍ਰੀਤੋ ਦੀ ਨੂੰਹ ਬਾਹਰ ਇੰਜ ਗਈ, ਉਸਨੇ ਸਾਰਾ ਗੁੱਸਾ ਉਸ ਲੋਹੇ ਦੇ ਗੇਟ 'ਤੇ ਉਤਾਰ ਦਿੱਤਾ, ਜਿਵੇਂ ਉਹਨਾਂ ਦੇ ਘਰ ਨੂੰ ਕਿਸੇ ਨੇ ਅੱਗ ਲਾ ਦਿੱਤੀ। ਉਹ ਸਾਹੋ-ਸਾਹੀ ਭੱਜੀ ਘਰੋਂ ਬਾਹਰ ਆ ਰਹੀ ਸੀ ਕਿ ਉਸਦੀਆਂ ਅੱਖਾਂ ਸਾਹਮਣੇ ਹਨੇਰਾ ਹੀ ਹਨੇਰਾ ਆ ਗਿਆ। ਜਾਪਦਾ ਸੀ ਉਹ ਤੁਰੀ ਜਾ ਰਹੀ ਸੀ, ਨਾਲ ਦੀ ਨਾਲ ਪ੍ਰੀਤੋ ਤੇ ਉਸਦੀ ਗੁਆਂਢਣ ਵੱਲੋਂ ਆਖੇ ਬੋਲ ਦਿਲ ਵਿੱਚ ਰੜਕ ਰਹੇ ਹਨ। ਉਹ ਜ਼ਹਿਰ ਦੇ ਘੁੱਟ ਭਰ ਕੇ ਤੇ ਘਰੋਂ ਲੱਗੀ ਅੱਗ ਤੋਂ ਆਪਣੇ ਆਪ ਨੂੰ ਬਚਾ ਕੇ ਆਪਣੇ ਪਤੀ ਦੀਪ ਕੋਲ ਪਹੁੰਚੀ। ਸਾਹੋ-ਸਾਹੀ ਹੋਈ ਤੇ ਗੁੱਸੇ ਨਾਲ ਭਰੀ ਪੀਤੀ ਦੀਪ ਨੂੰ ਰੋ-ਰੋ ਕੇ ਦੱਸ ਰਹੀ ਸੀ ਕਿ ਉਸਦੀ ਸੱਸ ਤੇ ਚਰਨਜੀਤ ਗੁਆਂਢਣ ਕੋਲ ਆਪਣੀ ਨੂੰਹ ਦੀਆਂ ਵਧਾ ਚੜ੍ਹਾ ਕੇ ਗੱਲਾਂ ਕਰਦੀ ਸੀ। ਉਸਦੀ ਨੂੰਹ ਨੇ ਇਹ ਸਾਰਾ ਕੁਝ ਆਪਣੇ ਕੰਨੀਂ ਸੁਣਿਆ। ਅੱਜ ਉਸਨੇ ਇਹ ਪਹਿਲੀ ਵਾਰ ਨਹੀਂ ਸੁਣਿਆ ਸੀ, ਇਸ ਤੋਂ ਪਹਿਲਾਂ ਵੀ ਕਿੰਨੇ ਵਾਰੀ ਕਿੰਨੀ ਪ੍ਰੀਤੋ ਦੀ ਨੂੰਹ ਸੁਣ ਚੁੱਕੀ ਸੀ। ਕਦੇ ਉਹ ਕਿਸੇ ਗੁਆਂਢਣ ਨਾਲ ਆਪਣੀ ਨੂੰਹ ਦੇ ਵਿਰੁੱਧ ਗੱਲਾਂ ਕਰਦੀ, ਕਦੇ ਕਿਸੇ ਗੁਆਂਢਣ ਨਾਲ। ਇਹ ਤਾਂ ਉਸਦਾ ਰੋਜ਼ ਦਾ ਕੰਮ ਹੋ ਚੁੱਕਾ ਸੀ। ਨੂੰਹ ਦਾ ਕੀਤਾ ਕੋਈ ਚੰਗਾ ਕੰਮ ਵੀ ਪ੍ਰੀਤੋ ਨੂੰ ਚੰਗਾ ਨਹੀਂ ਸੀ ਲੱਗਦਾ। ਉਹ ਪੜ੍ਹੀ ਲਿਖੀ ਸੁਚੱਜੀ ਸੂਝਵਾਨ ਮੁਟਿਆਰ ਸੀ। ਉਹ ਆਪਣੇ ਬੱਚਿਆਂ ਨੂੰ ਆਪ ਪੜ੍ਹਾਈ ਕਰਾਉਂਦੀ ਤੇ ਉਸਦਾ ਅੱਧਾ ਦਿਨ ਤਾਂ ਹਰ ਰੋਜ਼ ਬੱਚਿਆਂ ਦੀ ਕਲਾਸ ਲਗਾਉਣ ਵਿੱਚ ਲੰਘ ਜਾਂਦਾ। ਫੇਰ ਉਸਨੇ ਆਪਣੇ ਘਰ ਦੇ ਕੰਮ ਕਰਨੇ, ਥੋੜ੍ਹੇ ਬਹੁਤੇ ਸਮਾਂ ਕੱਢ ਕੇ ਆਪਣੇ ਕੱਪੜਿਆਂ ਦੀ ਸਿਲਾਈ ਵਗੈਰਾ ਵੀ ਕਰਦੀ। ਪਰ ਸੱਸ ਨੂੰ ਉਸਦੇ ਇਹ ਕੰਮ ਚੰਗੇ ਨਹੀਂ ਸੀ ਲੱਗਦੇ, ਕਿਉਂਕਿ ਉਹ ਖੁਦ ਅਨਪੜ੍ਹ ਸੀ। ਉਸਨੂੰ ਪਤਾ ਸੀ ਕਿ ਹੁਣ ਸਕੂਲ ਹੁਣ ਬੰਦ ਨੇ, ਬੱਚਿਆਂ ਦੀ ਹੁਣ ਔਨਲਾਈਨ ਕਲਾਸਾਂ ਵੀ ਮਾਪਿਆਂ ਨੇ ਹੀ ਲਾਉਣੀਆਂ ਹਨ। ਬੱਚਿਆਂ ਨੂੰ ਕਲਾਸਾਂ ਲਗਾਉਣ ਲਈ ਪੜ੍ਹੇ ਲਿਖੇ ਮਾਪਿਆਂ ਨੂੰ ਕੋਲ ਬੈਠਣਾ ਹੀ ਪੈਂਦਾ ਹੈ। ਪ੍ਰੀਤੋ ਦੀ ਨੂੰਹ ਚਾਹੇ ਜਿੰਨੀ ਮਰਜ਼ੀ ਚੰਗੀ ਬਣ ਜਾਵੇ, ਪਰ ਪ੍ਰੀਤੋ ਨੇ ਹਰ ਸਮੇਂ ਉਸ ਵਿੱਚ ਨੁਕਸ ਕੱਢਣੇ ਹੁੰਦੇ ਹਨ। ਘਰ ਵਿੱਚ ਕੋਈ ਰਿਸ਼ਤੇਦਾਰ ਆ ਜਾਵੇ, ਹਰ ਇੱਕ ਕੋਲ ਬਸ ਆਪਣੀ ਨੂੰਹ ਦੀਆਂ ਚੁਗਲੀਆਂ ਕਰਨ ਤੋਂ ਸਿਵਾ ਉਸ ਕੋਲ ਹੋਰ ਕੋਈ ਕੰਮ ਨਹੀਂ ਸੀ। ਪ੍ਰੀਤੋ ਦੀਆਂ ਗੁਆਂਢਣਾਂ ਆਪ ਸਾਰਾ ਸਾਰਾ ਦਿਨ ਵਿਹਲੀਆਂ ਰਹਿੰਦੀਆਂ, ਨਾਲੇ ਪ੍ਰੀਤੋ ਨਾਲ ਉਸਦੀਆਂ ਨੂੰਹ ਦੀਆਂ ਚੁਗਲੀਆਂ ਕਰਦੀਆਂ, ਨਾਲੇ ਪ੍ਰੀਤੋ ਤੋਂ ਕੋਈ ਨਾ ਕੋਈ ਚੀਜ਼ ਮੰਗਦੀਆਂ ਰਹਿੰਦੀਆਂ। ਕੁਝ ਸਮਾਂ ਬਿਤਾਉਣ ਲਈ ਪ੍ਰੀਤੋ ਦੇ ਸਿਰਹਾਣੇ ਆ ਬੈਠਦੀਆਂ। ਹਰ ਰੋਜ਼ ਉਸਦੇ ਹਿਰਦੇ ਵਿੱਚ ਉਸਦੀ ਨੂੰਹ ਦੇ ਵਿਰੁੱਧ ਜ਼ਹਿਰ ਉਗਲਦੀਆਂ ਰਹਿੰਦੀਆਂ।
ਉਹ ਉਸ ਦਿਨ ਦੇ ਇੰਤਜ਼ਾਰ ਵਿੱਚ ਨੇ ਜਿਸ ਦਿਨ ਪ੍ਰੀਤੋ ਦਾ ਘਰ ਇਹਨਾਂ ਚੁਗਲੀਆਂ ਕਾਰਨ ਖੇਰੂ-ਖੇਰੂ ਹੋ ਜਾਵੇ। ਸਿਆਣੇ ਕਹਿੰਦੇ ਨੇ, ਹਰ ਇੱਕ ਪਰਿਵਾਰ ਮਾਲਾ ਦੀ ਤਰ੍ਹਾਂ ਹੁੰਦਾ ਹੈ। ਜਦੋਂ ਮਾਲਾ ਟੁੱਟ ਜਾਂਦੀ ਤਾਂ ਸਾਰੇ ਮੋਤੀ ਬਿਖਰ ਜਾਂਦੇ ਹਨ। ਫਿਰ ਇਹਨਾਂ ਮੋਤੀਆਂ ਨੂੰ ਇਕੱਠੇ ਕਰਕੇ ਇੱਕ ਮਾਲਾ ਸੰਭਾਲਣਾ ਮੁਸ਼ਕਲ ਹੋ ਜਾਵੇਗਾ। ਪ੍ਰੀਤੋ ਸਿਆਣੀ ਬਿਆਣੀ, ਪਰ ਉਹ ਚੰਗੀ ਸਮਝ ਨਹੀਂ ਰੱਖਦੀ, ਜਿਵੇਂ ਉਹ ਆਪਣੀ ਨੂੰਹ ਨਾਲ ਕਰਦੀ ਹੈ। ਇੰਨਾ ਕੁਝ ਸੁਣ ਕੇ ਵੀ ਸਬਰ ਦਾ ਘੁੱਟ ਭਰ ਕੇ ਦੀ ਚੁੱਪ ਕਰ ਜਾਂਦੀ ਹੈ। ਉਸਦਾ ਲੜਕਾ ਦੀਪ ਵੀ ਸਮਝਦਾਰ, ਆਪਣੀ ਘਰਵਾਲੀ ਦੀਆਂ ਗੱਲਾਂ ਸੁਣ ਕੇ ਉਹ ਉਸਨੂੰ ਹੀ ਵਾਰ-ਵਾਰ ਸਮਝਾ ਰਿਹਾ ਹੈ ਤੇ ਦੀਪ ਦੀ ਪਤਨੀ ਵੀ ਹਰ ਵਾਰ ਇਹ ਸੋਚ ਕੇ ਚੁੱਪ ਕਰ ਜਾਂਦੀ ਕਿ ਜੇਕਰ ਉਹ ਬੋਲ ਪਈ ਤਾਂ ਘਰ ਵਿੱਚ ਕਲੇਸ਼ ਪੈ ਜਾਵੇਗਾ। ਹਰ ਵਾਰ ਦੀਪ ਘਰ ਵਿੱਚ ਲੱਗੀ ਅੱਗ ਨੂੰ ਬੁਝਾਉਂਦਾ ਰਹਿੰਦਾ ਹੈ ਤੇ ਕਿਤੇ ਇਹ ਭਾਂਬੜ ਬਲ ਕੇ ਸਾਡੇ ਪਿੰਡ ਵਿੱਚ ਬਣੀ ਇੱਜ਼ਤ ਨੂੰ ਰਾਖ ਨਾ ਕਰ ਦੇਵੇ। ਦੀਪ ਦੀ ਘਰਵਾਲੀ ਆਪਣੇ ਪਤੀ ਦੀ ਗੱਲ ਨਾਲ ਸਹਿਮਤ ਹੋ ਜਾਂਦੀ ਹੈ। ਹਰ ਵਾਰੀ ਮਾਲਾ ਦੇ ਮਣਕਿਆਂ ਨੂੰ ਬਿਖਰਨ ਤੋਂ ਬਚਾਉਂਦੀ ਹੈ ਰਹਿੰਦੀ ਤੇ ਆਪਣੇ ਘਰ ਦੇ ਕੰਮ ਵਿੱਚ ਲੱਗ ਜਾਂਦੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।